ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਜੀ? ਠੀਕ ਠਾਕ ਹੋ ਜੀ? ਹੋਰ ਸੁਣਾਓ ਜੀ, ਅੱਜ ਕਾਫੀ ਦੇਰ ਦਿਨਾਂ ਬਾਅਦ ਆਪਾਂ ਲਾਈਵ ਹੋਏ ਹਾਂ ਅੱਜ। ਦੇ ਕਾਟ ਨਾਲ ਆਪਾਂ ਨੂੰ ਆ ਗਿਆ ਲੁਧਿਆਣੇ ਤੋਂ ਵਿਆਹ। ਹੈਗਾ ਮੇਰੀ ਮਾਸੀ ਦੀ ਕੁੜੀ ਦਾ। ਆ ਤੁਸੀਂ ਦੇਖ ਸਕਦੇ ਹੋ। ਹੈਲੋ, ਇੱਥੇ ਪਤਾ ਨੀ ਕਿਹੜੀ ਦੁਕਾਨ ਤੋਂ ਗਿਆ ਵਾ ਮਨਜੀਤ। ਨਾ। ਹੈਲੋ ਕਾਕੇ ਬਾਈ, ਉਹਨੇ ਆਵਾਜ਼ ਮਾਰੀ ਉਹਨੇ। ਆ ਗੱਲ ਕਰ ਲਾ ਵੀ ਆ ਗਿਆ ਉਹ ਸਾਹਮਣੇ। ਸੌਰੀ ਜੀ, ਮੇਰਾ ਲਾਈਵ ਚੱਲਦਾ ਸੀਗਾ। ਕੋਈ ਗੱਲ, ਉਹ ਫੋਨ ਆ ਗਿਆ ਉਹਨਾਂ ਦਾ ਵਿੱਚ। ਮਾਫ ਕਰਿਓ ਜੀ। ਹਾਂ, ਤੁਹਾਨੂੰ ਵਿੱਚੋਂ ਆਪਾਂ ਕੁਛ ਸਮਾਨ ਕੱਢ ਲਿਆ ਵਿਆਹ ਦੇ ਕਾਰਡ ਦਾ। ਐਦਾਂ ਉਹ ਬਣਿਆ ਹੋਇਆ ਸਾਰਾ ਵਿੱਚੋਂ ਸਮਾਨ ਦਾ। ਤੇ ਫਿਰ ਇੱਕ ਆਇਆ ਸੀ ਆਪਣਾ ਫੇਵਰੇਟ ਬਰਫੀ। ਦੇਖ ਸਕਦੇ ਹੋ ਤੁਸੀਂ, ਆਜੋ ਜੀ, ਵਿਆਹ ਦੇ ਕਾਰਡ ਨਾਲ ਖਾ ਲਓ ਚਾਹ ਦੇ ਨਾਲ ਬਰਫੀ। ਲਓ ਜੀ, ਅਸੀਂ ਤਾਂ ਜੀ ਇੱਥੇ ਇੱਥੇ ਟੁਕੜੀਆਂ ਚੁੱਕ ਲਈਆਂ, ਦੋਨਾਂ ਨੇ ਚਾਹ ਦੇ ਨਾਲ ਖਾਧੀਆਂ। ਕੁਛ ਆਪਾਂ ਘਰੇ ਲੈ ਗਏ ਸੀਗੇ, ਮੰਮੀ ਹੋਣਾਂ ਨੂੰ ਦੇ ਦਿੱਤੀਆਂ ਸੀ ਕੁਛ, ਵੀ ਅਸੀਂ ਦੁਕਾਨ ਤੇ ਰਹਿੰਦੇ ਹਾਂ, ਫਿਰ ਬਾਕਸ ਇੱਥੇ ਹੀ ਰੱਖ ਲਿਆ ਆਪਾਂ। ਹਾਂ ਚਲੋ ਫੇਰ ਬੰਨ ਦਾਂਗੇ। ਲਓ ਜੀ, ਇੱਕ ਵਾਰੀ ਆਪਾਂ ਦੁਕਾਨ ਤੇ ਨਿਗਾਹ ਮਰਾ ਦਿੰਨੇ ਆ ਤੁਹਾਨੂੰ। ਖੋਸਾ ਜਨਰਲ ਸਟੋਰ ਮੁੱਦਕੀ ਚ। ਮਤਲਬ ਬਾਹਰ ਮਾਹੌਲ ਬਣਾ ਦਈਏ ਆਪਾਂ, ਤੁਹਾਨੂੰ ਦਿਖਾ ਦਈਏ। ਇਹ ਖੜੇ ਹੋਏ ਨੇ ਬਾਹਰ। ਸਮਾਨ ਅੱਜ ਬੈਂਚ ਤੇ ਕੋਈ ਨਹੀਂ ਲਾਇਆ ਕਿਉਂਕਿ ਸਿਆਲਾਂ ਵਾਲਾ ਸਮਾਨ ਬਸ ਹੁਣ ਧੁੱਪਾਂ ਨਿਕਲਣ ਲੱਗ ਗਈਆਂ, ਬੰਦ ਕਰ ਦਿੱਤਾ। ਪਹਿਲਾਂ ਆਪਾਂ ਪਾਈਆਂ ਦੋ ਵੀਡੀਓ ਸ਼ਾਰਟ, ਅੱਜ ਫਿਰ ਮੈਂ ਕਿਹਾ ਲਾਈਵ ਹੋ ਹੀ ਜਾਈਏ। ਇੱਧਰ ਬੈਠਾ ਮਨਪ੍ਰੀਤ ਬਾਈ। ਤੇ ਕੱਲ ਹੋਣਾ ਸੀ ਲਾਈਵ, ਕੱਲ ਮੇਰੇ ਤੋਂ ਹੋਇਆ ਨਹੀਂ ਗਿਆ, ਕੱਲ ਮੈਨੂੰ ਘਰੇ ਹੀ ਟਾਈਮ ਲੱਗ ਗਿਆ। ਕੱਲ ਪਤੰਗਾਂ ਦੇ ਸੀ, ਇਹਨਾਂ ਬਾਈ ਹੁਣਾਂ ਨੇ ਪਤੰਗ ਲਾਏ ਸੀ ਰਾਜ ਬੁੱਕ ਦੀਪੂ ਵਾਲਿਆਂ ਨੇ। ਲਓ ਜੀ, ਨਿਗਾਹ ਮਰਾ ਦਿੱਤੀ ਇੱਕ ਵਾਰੀ ਸ਼ੌਪ ਤੇ। ਆਹ ਆਪਣਾ ਜਿਹੜਾ ਆਪਾਂ ਸਮਾਨ ਬਾਹਰ ਰੱਖਦੇ ਹੁੰਦੇ ਸੀਗੇ ਉਹ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਠੰਡ ਤੋਂ ਬਚੇ ਆਂ ਜੀ। ਵੈਸੇ ਪਹਿਲਾਂ ਪਹਿਲਾਂ ਕਹਿੰਦੇ ਹੁੰਦੇ ਨਾ, ਜਾਂਦੀ ਠੰਡ ਤੇ ਆਉਂਦੀ ਠੰਡ, ਇਹ ਦੋਨੋਂ ਹੁਣ ਵੀ ਜਿਵੇਂ ਜਾਂਦੀ ਠੰਡ ਲੱਗ ਜਾਂਦੀ, ਆਪਾਂ ਕੋਟੀਆਂ ਟੋਪੀਆਂ ਪਾਉਣੋਂ ਹਟ ਜਾਂਦੇ ਆ। ਤੇ thank you ਜੀ ਲਾਈਕ ਕਰਨ ਵਾਸਤੇ। ਹੈਲੋ ਜੀ ਅਮਨ ਜੀ, hello hello, good morning, very good morning ਜੀ। ਕੀ ਹਾਲ ਚਾਲ ਆ ਜੀ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਹੋਰ ਜੀ, ਸਾਰੇ ਘਰੇ ਠੀਕ ਠਾਕ? ਰਹੇ ਸਭ I am okay ਜੀ। ਰਾਏ ਸਾਹਿਬ ਓਕੇ ਜੀ। ਹੋਰ ਸੁਣਾਓ ਜੀ? ਨੇਮ ਚੇਂਜ ਕਰਤਾ। ਓਕੇ ਜੀ। ਨਹੀਂ, ਮੇਰਾ ਤਾਂ Sandeep Kaur ਹੀ ਆ ਜੀ, ਨੇਮ ਤਾਂ ਨਹੀਂ ਚੇਂਜ ਕੀਤਾ ਕਿ ਤੁਸੀਂ ਕੀਤਾ ਜੀ? ਆਈਡੀ ਦਾ ਨੇਮ ਚੇਂਜ ਕੀਤਾ। ਪਿੰਨ ਮੀ ਆਪਣੇ ਕੀਤਾ। ਓਕੇ ਜੀ, ਓਕੇ ਓਕੇ। ਹੋਰ ਸੁਣਾਓ ਜੀ? ਉਹ ਆਪਣੀ ਗੱਲ ਵਿੱਚ ਰਹਿ ਗਈ ਸੀਗੀ ਵੀ ਆਉਂਦੀ ਜਾਂਦੇ ਹਨਾ, ਜਦੋਂ ਪਹਿਲਾਂ ਠੰਡ ਆਉਂਦੀ ਆ ਤੇ ਆਪਾਂ ਗੋਲਦੇ ਨੀ ਗੇ ਵੀ ਆਪਾਂ ਉਹ ਵੀ ਅਹ ਕੋਟੀ ਜਾਂ ਆਪਾਂ ਟੋਪੀ ਲੈ ਲਈਏ ਜਾਂ ਕਿੱਦਾਂ ਹਨਾ, ਆਪਾਂ ਲੈਣੀ ਛੱਡ ਦਿੰਦੇ ਆ ਤੇ ਤੇ ਉਹ ਠੰਡ ਲੱਗ ਜਾਂਦੀ ਆ। ਲਾਈਵ ਹੋ ਕੇ ਬੰਦ ਨਾ ਹੋਇਆ ਕਰੋ ਜੀ। ਹੋਰ ਸੁਣਾਓ ਜੀ?
ਉਹ ਆਪਾਂ ਉੱਥੇ ਹੀ ਖੁੱਲ੍ਹਾ ਛੱਡਿਆ ਏ। ਤੁਹਾਨੂੰ ਵਿਆਹ ਦਾ ਡੱਬਾ ਤੇ ਕਾਰਡ ਦਿਖਾਇਆ ਸੀ, ਉੱਥੇ ਹੀ ਛੱਡ ਆਏ। ਦਿਸ ਮਨਜੀਤ ਸਿੰਘ ਖੋਸਾ, ਹੈਲੋ ਜੀ, ਹੈਲੋ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਹਾਂ, ਦੇਖੋ ਇੱਦਾਂ ਸੀਗਾ ਬਾਕਸ, ਆਪਾਂ ਖੋਲ ਦਿੱਤਾ ਇੱਥੇ। ਇੱਧਰਲੀ ਸਾਈਡ ਕਾਟ ਹੈ ਇੱਦਾਂ। ਆ ਦਿੱਤੇ ਹੋਈ ਸੀ ਗੰਢ ਵਗੈਰਾ, ਫੁੱਲ ਹੀ ਬਣਾਇਆ ਸੀ। ਲਓ ਜੀ, ਖੋਸਾ ਸਾਹਿਬ ਜੀ, ਤੁਸੀਂ ਵੀ ਖਾ ਲਓ ਬਰਫੀ, ਸਵੀਟਸ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ ਮਨਜੀਤ ਸਿੰਘ ਜੀ? ਵਧੀਆ ਵਧੀਆ ਹੀ ਚਾਹੀਦੇ ਆ ਜੀ। ਹੋਰ ਸੁਣਾਓ ਜੀ, ਕੋਈ ਗੱਲਬਾਤ?
ਮਨਦੀਪ ਸਿੰਘ ਜੀ ਅੜਤਾਲੀ ਇਕੱਤੀ, ਹੈਲੋ ਜੀ। ਮਨਜੀਤ ਸਿੰਘ ਖੋਸਾ ਨੂੰ ਵੀ ਫੋਲੋ ਕਰ ਲਓ ਜੀ ਜੀ। ਮਨਜੀਤ ਸਿੰਘ ਖੋਸਾ ਨੂੰ ਵੀ ਫੋਲੋ ਕਰ ਲਓ ਤੇ ਮਨਦੀਪ ਸਿੰਘ ਖੋਸਾ ਨੂੰ ਵੀ ਫੋਲੋ ਕਰ ਲਓ ਜੀ। ਹੈਲੋ ਜੀ, hello. Mandeep Singh, that please do it. ਕੁਛ ਨਹੀਂ ਜੀ, ਫ੍ਰੀ ਸੀ ਅੱਜ। ਆਪਾਂ ਕਿਹਾ ਲਾਈਵ ਹੋ ਜਾਈਏ। ਲਾਈਵ ਹੋ ਕੇ ਫਿਰ ਵਿਆਹ ਦਾ ਕਾਰਡ ਤੇ ਬਣਾਈ ਸੀ ਆਪਾਂ ਲਾਈਵ ਅੱਜ। ਵਿਆਹ ਦਾ ਕਾਰਡ ਦਿਖਾ ਰਹੇ ਸੀ। ਨਾਲ ਆਪਾਂ ਥੋੜੀ ਜਿਹੀ ਸ਼ੌਪ ਦਾ ਵੀ ਕਰ ਦਿੱਤਾ, ਸ਼ੌਪ ਦਿਖਾਤੀ। ਟਾਈਮਿੰਗ ਹੈ, ਤਿਆਰੀਆਂ ਚੱਲ ਰਹੀਆਂ ਮੈਰਿਜ ਤੇ। ਸਮਾਨ ਕਾਫੀ, ਮੈਂ ਤੁਹਾਨੂੰ ਲਾਈਵ ਪਾਉਂਦੀ ਰਹੂੰਗੀ ਉੱਥੇ ਵੀ ਮੈਂ। ਜਦੋਂ ਪਹੁੰਚ ਗਈ ਉੱਥੇ ਲਾਈਵ ਪਾਉਂਗੀ। ਮੈਂ ਪਾਇਆ ਗਿਆ ਤਾਂ ਜਾਗੋ ਤੇ ਵੀ। ਮੈਂ ਗਿੱਧੇ ਦੀ ਪ੍ਰੈਕਟਿਸ ਕਰਨੀ ਆ। ਕੀ ਕਰ ਕੁਛ ਨਹੀਂ ਜੀ, ਵਧੀਆ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? Thank you ਜੀ ਲਾਈਕ ਕਰਨ ਵਾਸਤੇ, thank you. ਧੁੱਪ ਸੇਕ ਲਓ ਜੀ। ਜਿੱਧਰ ਨੂੰ ਜਾਂਦੀ ਆ ਉੱਧਰ ਛਾਂ ਵਾ, ਇੱਥੇ ਧੁੱਪ ਆ। ਸੁਬਾਹ ਸੁਬਾਹ ਅੱਜ ਜਿਵੇਂ ਨਾ ਕੋਰਾ ਪਿਆ ਹੁੰਦਾ, ਇੰਨੀ ਠੰਡ ਸੀ। ਹੱਥ ਪਾਣੀ 'ਚ ਪਾਉਣ ਨੂੰ ਜੀ ਨਹੀਂ ਕਰਦਾ ਸੀ ਅੱਜ, ਇੰਨੀ ਠੰਡ ਸੀ।
Mandeep Singh, nice work, nice, thank you ਜੀ। ਯਾਰ ਤੁਹਾਨੂੰ ਦਿਖਾ ਦਿੰਦੇ ਹਾਂ ਲਾਈਵ ਵਰਕ ਨਾ। ਕੱਲ ਕਾਫੀ ਇੰਨੇ ਡੇਕ ਵਗੈਰਾ ਲੱਗੇ ਸ਼ੋਪਾਂ ਤੇ, ਅੱਧੀਆਂ ਤਾਂ ਆਪਾਂ ਵੀ ਟਾਈਮ ਨਾਲ ਕੱਲ੍ਹ ਚਲੇ ਗਏ ਸੀ ਸਾਰੇ, ਮਤਲਬ ਟਾਈਮ ਨਾਲ ਸ਼ੋਪ ਤੇ ਚਲੇ ਗਏ ਸੀ, ਆਪਾਂ ਵੀ ਚਲੇ ਗਏ ਸੀਗੇ। ਨਹੀਂ ਤਾਂ ਸੱਤ ਵਜੇ ਜਾਈਦਾ ਵਾ, ਆਪਾਂ ਵੀ ਟਾਈਮ ਨਾਲ ਹੀ ਚਲੇ ਗਏ ਸੀ ਕੱਲ੍ਹ, ਕਿਉਂਕਿ ਆਪਣੇ ਮਨਵੀਰ ਪਤੰਗ ਉਡਾਉਂਦਾ ਏ, ਤਾਂ ਕਰਕੇ ਫਿਰ ਕੱਲ੍ਹ ਉਹਨੇ ਸਪੈਸ਼ਲੀ ਛੁੱਟੀ ਕੀਤੀ। ਕੋਈ ਬੱਚਾ ਨਹੀਂ ਏਦਾਂ ਕਰਦਾ ਕਿ ਜਿਹਨੇ ਸਪੈਸ਼ਲੀ ਵੱਡਿਆਂ ਦੀ ਰੀਸ ਕੀਤੀ ਕੱਲ੍ਹ। ਸਕੂਲ ਜੋ ਸਕੂਲ ਲੱਗਾ ਪਹਿਲੀ ਛੁੱਟੀ ਕਰਵਾਈ ਅਸੀਂ ਕੱਲ੍ਹ ਇਹਦੀ। ਕੁਛ ਹੁਣ ਇਹ ਮੈਰਿਜ ਤੇ ਹੋ ਜਾਣੀਆਂ ਵਾ ਚਾਰ ਛੁੱਟੀਆਂ, ਪੰਜ ਦਿਨ, ਪੰਜ ਪੰਜਵੇਂ ਦਿਨ ਆਉਣਾ ਏ ਵਾਪਸੀ। ਆਹ ਸਾਡਾ ਏਕਮ ਭਰਾ ਖੜਾ ਵਾ। ਏਕਮ ਬਾਈ ਇੱਧਰ, ਏਕਮ ਬਾਈ ਕੀ ਲੱਭਦਾ ਪਿਆ? ਹੈਲੋ ਕਰਦੇ ਏਕਮ ਬਾਈ, ਹੈਲੋ। ਅੱਜ ਇਹਦਾ ਪੇਪਰ ਆ, ਇਹ ਢੀਠ ਬੱਚਾ, ਇਹ ਪੇਪਰ ਦੇਣ ਨਹੀਂ ਗਿਆ। ਹੋਰ ਇੱਕ ਨੰਬਰ ਹੀ ਆ ਲਿਖਿਆ ਪਿਆ ਸੀ, ਫਿਰ ਕਿਹਦਾ ਵਾ? ਮੈਂ ਕਾਂਟੇ ਮਾਰਿਆ। ਹੋਰ ਸੁਣਾਓ? ਆਪਾਂ ਜਾਈਏ ਇੱਧਰ ਸਾਹਮਣੇ। ਉਹ ਲਾਈਵ ਹੋ ਕੇ ਬੰਦ ਨਾ ਹੋਇਆ ਕਰ, ਸਾਰੇ ਬੰਦ ਹੋ ਜਾਣਾ, ਦਿਲ ਜਿਹਾ ਹੀ ਟੁੱਟ ਜਾਂਦਾ ਵਾ। ਲਾਈਵ ਹੋ ਕੇ ਬੰਦ ਨਾ ਹੋਇਆ ਕਰ। ਹੈ ਆਪਦੀ ਭੈਣ ਇੰਨਾ ਤੱਕ ਤੁਸੀਂ ਮੈਨੂੰ ਇੱਥੇ ਤੱਕ ਪਹੁੰਚਾਇਆ ਹੈ ਨਾ, ਤੁਸੀਂ ਆਪਦੀ ਭੈਣ ਦੇ ਸਪੋਰਟ ਮਾੜੀ ਮੋਟੀ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਬਾਹਲਾ ਨੀ ਤੁਹਾਨੂੰ ਕਹਿੰਦੇ, ਮੈਸੇਜ ਕਰ ਦਿਆ ਕਰੋ, ਲਾਈਕ ਸਬਸਕ੍ਰਾਈਬ ਵੀ ਕਰ ਦਿਆ ਕਰੋ। ਜੇ ਉਹ ਬਾਹਰ ਦਾ ਮਾਹੌਲ ਦਿਖਾਈਏ ਬੈਕ ਕੈਮਰਾ ਕਰਕੇ।
ਆ ਪਾਣੀ ਉੱਪਰੋਂ ਆਇਆ।
ਇੱਕ ਧੁੱਪ ਚੱਲੀ ਮੈਂ।
ਲਓ ਜੀ, ਇਹਨਾਂ ਨੇ ਟਿਕਟ ਕੱਢੀ, ਲੁਧਿਆਣੇ ਗਏ ਸੀ ਨਾ ਉਦਣ, ਲੁਧਿਆਣੇ ਦੀ ਟਿਕਟ। ਸਾਡਾ ਪੱਖਾ ਸਾਫ਼ ਕਰਨ ਵਾਲਾ ਪੱਖੇ ਵੱਲ ਲਾਜ਼ਮੀ ਕੈਮਰਾ ਚਲਿਆ ਜਾਂਦਾ। ਇਹ ਪੱਖਾ ਸਾਫ਼ ਸਾਡਾ ਕਰਨ ਵਾਲਾ। ਪੱਖੇ ਵਾਲਾ ਕੈਮਰਾ ਮੱਲੋ ਮੱਲੀ ਚਲਿਆ ਜਾਂਦਾ ਹੈ।
ਜੀ ਸਤਿ ਸ਼੍ਰੀ ਅਕਾਲ।
ਹਾਂਜੀ।
ਦੀਦੀ, ਉਹ ਦਿਓ ਰਬੜ ਬੈਂਡ।
ਕਿੱਦਾਂ ਦੇ ਲੈਣੇ ਨੇ?
ਬਲੈਕ ਕਲਰ ਦੇ। ਇੱਕ ਤਾਂ ਪੋਲੀ ਵਾਲਾ ਚਾਹੀਦਾ ਹੈ। ਤੁਸੀਂ ਤਮੰਨਾ ਦੀਦੀ ਨੂੰ ਜਾਣਦੇ ਹੋ? ਉਹ ਕੱਲ ਜਾਣਾ ਉਹ ਕੱਲ ਉਹ
ਦੂਜਾ ਨਾਮ
ਸਾਲ ਛੋਟੇ ਮੰਮੀ ਦਾ ਇੱਕ ਤਾਂ ਵੱਡੇ ਦਾ।
ਕਾਲੇ ਰੰਗ ਦੀ।
ਇੱਕ ਡਿਜ਼ਾਈਨ ਵਾਲਾ।
ਡਿਜ਼ਾਈਨ ਵਾਲਾ ਸਿੰਪਲ ਦਸ ਰੁਪਏ ਦਾ ਸਾਰੇ ਆ ਸਿੰਪਲ ਹੈਗਾ।
ਡਿਜ਼ਾਈਨ ਵਾਲਾ।
ਡਿਜ਼ਾਈਨ ਵਾਲਾ ਵੀਹ ਰੁਪਏ ਦਿੱਤਾ।
ਦੇ।
ਬਾਗਡਰ ਆ ਗਈ।
ਇਹ ਦੋ ਕਰ ਲਏ ਤਾਂ
ਕਿਵੇਂ ਪਿੰਡ?
ਉਹਨਾਂ ਨੇ ਇੱਕ ਡਿਜ਼ਾਈਨ ਵਾਲਾ ਦਿਖਾਇਆ ਮੈਂ।
ਠੀਕ ਆ। ਤੇ ਨਾਲ।
ਤੀਹ ਵਾਲੇ ਨੂੰ ਵੀਹ ਰੁਪਏ।
ਬਲੈਕ ਰੰਗ ਚ ਹੈ ਨੀ?
ਇਹ ਲੈਣਾ ਬਲੈਕ ਰੰਗ ਦੀ ਆ।
ਹੂੰ।
ਦੀਦੀ, ਬਲੈਨਾ ਕਿੰਨੀਆਂ, ਮਤਲਬ ਕਿੰਨੇ ਕੁ ਬਲੈਨਾ ਕਿੰਨੇ ਦੀਆਂ ਹੋਣਗੀਆਂ?
ਕਿਵੇਂ ਬਣਾ ਕਿਹੜੀ ਵਾਲੀ ਸਿੰਪਲ ਕਿ ਇੱਕ ਤਾਂ ਕੋਟਨ ਦੀ ਜਮਾ ਹੁੰਦੀ ਆ, ਇੱਕ ਪੈਡ ਵਾਲੀ ਹੁੰਦੀ ਆ ਉਹ।
ਹਾਂਜੀ। ਹਾਂਜੀ, ਉਹ ਜਿਹੜੀ ਕੋਟਨ ਵਾਲੀ ਹੁੰਦੀ ਆ, ਉਹ ਕਿੰਨੇ ਦੀ?
ਹਮ, ਉਹ ਸੱਤਰ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ। ਸਾਈਜ਼ ਕਿਹੜੇ ਨੇ?
ਉਹ ਤਾਂ ਹੁਣ ਮਤਲਬ ਪਤਾ ਨਹੀਂ ਲੱਗਣਾ ਗਾ।
ਹੈਂ? ਕੋਈ
ਏਦਾਂ ਦੀ ਚਾਹੀਦੀ ਮੈਨੂੰ।
ਟੈਡ ਵਾਲੀ ਹੈ ਭੈਣ ਜੀ।
ਠੀਕ ਹੈ, ਏਦਾਂ ਦੇ ਦਿਓ ਜੇ। ਪਰ ਉੱਪਰੋਂ ਵਾਲੀ ਜਿਹੜੀ, ਮਤਲਬ ਕਿ ਜਿਹੜੀ ਅੱਧੀ ਵਾਲੀ ਹੈ ਨਾ, ਉਹ ਨਹੀਂ ਲੈਣੀ, ਮਤਲਬ ਜਿਹੜੀ ਉੱਪਰੋਂ ਵਾਲੀ ਉਹ ਨਹੀਂ ਲੈਣੀ।
ਕੋਈ ਨਹੀਂ, ਜਾਂਦੇ ਵਿੱਚ ਹੋਰ ਆ ਜਾਣੀਆਂ ਵਾ।
ਠੀਕ ਆ, ਮੈਂ ਇੱਥੇ ਸਲੋਨੀ ਲੱਗੀ ਹੋਈ ਆ।
ਇੱਕ ਕੋਈ ਗੱਲ ਨਹੀਂ, ਜਦੋਂ ਮਰਜ਼ੀ ਆਇਓ ਤੁਸੀਂ।
ਤੇ ਫਿਰ ਮੈਂ ਆ ਜਾਊਂਗੀ ਆਲੂ।
ਜੇ ਸਮਾਨ ਸਾਰਾ ਮਿਲ ਜਾਣਾ।
ਕੋਈ ਨਹੀਂ,
ਹੋਰ?
ਹੋਰ ਬਸ।
ਹੋਰ ਲੈ ਲਓ ਇੱਕ ਕੁਛ।
ਨਹੀਂ ਨਹੀਂ, ਬਸ ਮੈਂ ਵੀ ਮੰਗਾਈ ਆ। ਦੀਦੀ, ਮੈਨੂੰ ਨਾ ਸਕੈਨਰ ਸੈਂਡ ਕਰ ਦੋ ਜੇ।
ਕੀ ਚੀਜ਼?
ਸਕੈਨਰ, ਤੇ ਮੈਂ ਨਾ ਪੈਸੇ ਦਊ ਕਿਸ਼ਤ ਪਵਾਉਣੇ ਆ।
ਵੀ ਵੱਧ ਕਈ ਵਾਰ ਕੈਸ਼ ਹੀ ਨਹੀਂ ਨਾ ਹੁੰਦਾ ਗਾ, ਗੱਲ ਤਾਂ ਐ ਆ।
ਮਤਲਬ ਤੁਹਾਡੇ ਕੋਲ ਨੇ?
ਨਾ ਨਾ, ਮਤਲਬ ਸਕੈਨਰ ਮੇਰੇ ਕੋਲ ਵੀ ਹੁੰਦਾ, ਗੱਲ ਐ ਵੀ ਮਤਲਬ ਕਈ ਵਾਰ ਜ਼ਿਆਦਾ ਕਸਟਮਰ ਕਰ ਦਿੰਦੇ, ਕੈਸ਼ ਕਈ ਵਾਰ ਨਹੀਂ ਹੁੰਦਾ, ਓਨਾ ਕੀ ਹੁੰਦਾ ਨਾ, ਵੀ ਗੱਲ ਇਹ ਆ।
ਹਾਂਜੀ ਹਾਂਜੀ। ਨਹੀਂ, ਮਤਲਬ ਕਿ ਜਿੰਨੇ ਦੀ ਬਲੈਣ ਆਉਂਦੀ ਹੈ ਨਾ, ਓਨੇ ਦੀ ਓਨੇ ਦੇ ਮੈਂ ਕਰ ਦੂੰਗੀ।
ਕੋਈ ਗੱਲ ਨੀ, ਜਦੋਂ ਮਰਜ਼ੀ ਆ ਜੀ ਤੇ ਪਵਾ ਲਓ, ਕੋਈ ਗੱਲ
ਹਾਂਜੀ ਹਾਂਜੀ। ਮੈਂ ਕਿ ਤੁਹਾਡੇ ਫੋਨ ਤੋਂ ਹੀ ਸਕੈਨਰ ਮੰਗਵਾ ਲਵਾਂ, ਉਹ ਘੱਲ ਦਾਂਗੇ।
ਕੋਈ ਗੱਲ ਨੀ, ਜਦੋਂ ਮਰਜ਼ੀ ਮੰਗਵਾ ਲਓ।
ਹਾਂਜੀ।
ਲਓ।
ਕਿੰਨੇ ਦੇ ਹੋਏ ਵੈਸੇ?
ਪੱਚੀ ਰੁਪਏ, ਪੰਜ ਰੁਪਏ ਦਾ ਉਹ ਤੇ ਵੀਹ ਰੁਪਏ ਦਾ ਉਹ ਬਸ।
ਠੀਕ।
ਮੈਂ ਵੱਜਾ ਕਾਊਂਟਰ ਦਾ। ਮੇਰੇ ਅੱਜ ਸੱਟਾਂ ਹੀ ਵੱਜੀਆਂ ਨਾ, ਪਹਿਲਾਂ ਨਾ ਪਤੰਗ ਦੀ ਨਾ ਆਹ ਚੀਜ਼ ਸੁੱਜੀ ਸੁੱਜ ਗਈ ਇੱਥੇ। ਪਤੰਗ ਦੀ ਜਿਹੜੀ ਉਹ ਕੀ ਉਹਨੂੰ ਕਹਿੰਦੇ ਆ, ਲੱਕੜ ਜਿਹੀ ਹੁੰਦੀ ਆਹ ਤੀਲ ਹੁੰਦੀ ਹੈ ਨਾ, ਤੀਲ ਆਪਾਂ ਕਹਿੰਦੇ ਆ ਨਾ, ਡੱਕਾ ਜਿਹੜਾ ਪਤੰਗ ਨਾਲ ਲੱਗਾ ਹੁੰਦਾ ਉਹ ਵਾਲਾ, ਇਹ ਰੱਖਣ ਲੱਗੇ ਸੀਗੇ, ਇੱਥੇ ਵੱਜਿਆ। ਅੱਜ ਫਿਰ ਸੋਜ ਅੱਜ ਆਹ ਦੂਜੀ ਸੱਟ ਹੋ ਗਈ, ਖੂਨ ਖੜ ਗਿਆ ਦੇਖੋ। ਹੋਰ ਸੁਣਾਓ ਜੀ? ਇੱਕ ਮਿੰਟ ਜੀ, ਆਪਾਂ ਉਹ ਡੱਬਾ ਸਮੇਟਿਆ ਹੈ, ਕਸਟਮਰ ਫਿਰ ਉਹ ਦੇਖਦੇ ਨੀ ਆ। ਕਹਿ ਦਿੰਦੇ ਚਲੋ ਠੀਕ ਆ ਜੀ। ਮੇਰੇ ਲਾਈਵ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ, ਕਮੈਂਟ ਜ਼ਰੂਰ ਕਰਨਾ, ਕਮੈਂਟ ਜ਼ਰੂਰ ਦੱਸਿਆ ਕਰੋ। Thank you ਜੀ।
ਇਹ ਆ ਸਾਰਾ।
ਹੂੰ।
ਜਾਂ।
ਹੋ ਗਈ।